ਇਹਨਾਂ ਨੇ ਟ੍ਰੇਲਰ ਦਿਖਾਇਆ, ਫਿਲਮ ਅਸੀਂ ਇਹਨਾਂ ਨੂੰ ਕੱਲ੍ਹ ਆਪੇ ਦਿਖਾ ਦੇਣੇ ਆ, ਆਪਣੇ ਆਪ ਅੱਖਾਂ ਖੁੱਲ੍ਹੀਆਂ ਇਹਨਾਂ ਦੇ ਰਹਿ ਜਾਣਗੀਆਂ ਵੀ ਹੋ ਕੀ ਗਿਆ। ਇਹਨਾਂ ਦਾ ਲੱਗਦਾ ਵੀ ਅਸੀਂ ਕੰਧਾਂ 6-6 ਫੁੱਟ ਕਰਤੀਆਂ, ਅਸੀਂ ਲੋਹੇ ਦੇ ਕਿੱਲ ਲਾਤੇ, ਅਸੀਂ ਇਹ ਕਰਤੇ ਆ। ਜਿਸ ਟਾਈਮ ਅਸੀਂ ਆਪਣੇ ਵਾਲਾ ਕੰਮ ਕਰਨਾ ਤਾਂ ਦੇਖਦੇ ਰਹਿਣਾ ਵੀ ਹੋ ਕੀ ਗਿਆ ਹੈਗਾ। ਕਰ ਲੈਣ ਤਿਆਰੀਆਂ ਨੂੰ, 3 ਦਿਨ ਤਿਆਰੀਆਂ ਕਰਦੇ ਨੂੰ ਹੋ ਗਿਆ। ਅਸੀਂ ਜਦੋਂ ਆਉਣਾ, ਅਸੀਂ 10 ਮਿੰਟ 'ਚ ਸਾਰਾ ਕੁਝ ਕਰਕੇ ਲੰਘ ਜਾਣਾ।
ਕਿਹੜੀ ਤਿਆਰੀ ਤੁਸੀਂ ਕੀਤੀ ਵੀ 10 ਮਿੰਟਾਂ 'ਚ ਸੂਏ ਵੀ ਪੱਟ ਦੋਗੇ, ਸਾਰਾ ਕੁਝ ਹੈ, ਏਡੇ ਏਡੇ ਭਾਰੇ?
ਇਹ ਤਾਂ ਜਦੋਂ ਜਿਸ ਟਾਈਮ ਅਸੀਂ ਉਹ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਅਗਵਾਈ ਉਹਨਾਂ ਦੀ ਲੈ ਕੇ ਚੱਲਣਾ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ 'ਤੇ ਚੱਲਣਾ, ਤਾਂ ਇਹ ਚੀਜ਼ਾਂ ਤਾਂ ਕੁਝ ਵੀ ਨਹੀਂ ਹੈਗੀਆਂ। ਅਸੀਂ ਤਾਂ ਜਦੋਂ ਸਰੀਰ ਚਿਰਾਏ ਨੇ, ਟੋਟੇ ਟੋਟੇ ਕਰਾਏ ਆ, ਉਦੋਂ ਨਹੀਂ ਹਟੇ, ਖੋਪਰੀਆਂ ਲਹਾਈਆਂ, ਉਦੋਂ ਨਹੀਂ ਦਬੇ। ਇਹਨਾਂ ਨੂੰ ਕੋਈ ਬਹੁਤ ਵੱਡੀ ਇਹ ਚੀਜ਼ ਦੀ ਗਲਤਫਹਿਮੀ ਹੈ। ਚਾਹੇ ਸਾਡਾ ਮੋਦੀ ਜੀ ਨੇ, ਪ੍ਰਾਈਮ ਮਿਨਿਸਟਰ ਨੇ, ਮੈਨੂੰ ਲੱਗਦਾ ਉਹਨਾਂ ਨੇ ਸਿੱਖ ਇਤਿਹਾਸ ਹੀ ਨਹੀਂ ਪੜ੍ਹਿਆ ਹੈਗਾ, ਚਾਹੇ ਖੱਟਰ ਜੀ ਹੈ, ਇਹਨਾਂ ਨੂੰ ਇਹ ਇਤਿਹਾਸ ਪੜ੍ਹ ਲੈਣਾ ਚਾਹੀਦਾ ਵੀ ਜਦੋਂ ਤਾਂ ਕੋਈ ਆਫਤ ਅੱਜ ਤੱਕ ਆਈ ਹੈ, ਇਤਿਹਾਸ ਗਵਾਹ ਇਹ ਚੀਜ਼ਾਂ ਦਾ, ਤਾਂ ਸਿੱਖ ਕੌਮ ਨੇ ਤੇ ਪੰਜਾਬ ਨੇ ਮੂਹਰੇ ਹੋ ਕੇ ਅਗਵਾਈ ਕਰੀ। ਜਿਸ ਟਾਈਮ ਪਰਮਾਤਮਾ ਨੇ ਰਹਿਮਤ ਕਰਨੀ ਹੈ, ਕਿਰਪਾ ਹੋਣੀ ਹੈ, 10 ਮਿੰਟ ਨਹੀਂ ਲੱਗਣੇ ਨਾ ਬੈਰੀਕੇਡ, ਜ਼ੋਰ ਲਾ ਲੈਣ ਜੋ ਇਹਨਾਂ ਤੋਂ ਹੁੰਦਾ ਕਰ ਲੈਣ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਕੌਮੀ ਪ੍ਰਧਾਨ ਮਨਜੀਤ ਸਿੰਘ ਘੁਮਾਣਾ ਜੀ ਸਾਡੇ ਨਾਲ ਨੇ। ਵੀਰੇ, shambu border ਤੇ ਆਪਾਂ ਦੇਖਿਆ ਵੀ ਪੁਲਿਸ ਨੇ ਟ੍ਰੇਲਰ ਦਿਖਾਇਆ, ਅਥਰੂ ਗੈਸ ਦੇ ਗੋਲੇ ਸਿੱਟੇ, ਗੁਲਾਬੀ ਰੰਗ ਦਾ ਪਾਣੀ ਵਾਟਰ ਕੈਨਨ ਚੋਂ ਸਿੱਟਿਆ, ਕਹਿੰਦੇ ਵੀ ਟ੍ਰੇਲਰ ਦਿਖਾਇਆ।
ਸਤਿ ਸ਼੍ਰੀ ਅਕਾਲ ਬਾਈ ਕਰਨ ਜੀ, ਪਹਿਲਾਂ ਤਾਂ ਬਹੁਤ ਮਿਹਰਬਾਨੀ ਜਿਹੜਾ ਤੁਹਾਡੇ ਸਾਡੇ ਨਾਲ ਜੁੜੇ ਹੋ। ਗੱਲ ਇਹ ਹੈ ਵੀ ਇਹਨਾਂ ਨੇ ਟ੍ਰੇਲਰ ਦਿਖਾਇਆ, ਫਿਲਮ ਅਸੀਂ ਇਹਨਾਂ ਨੂੰ ਕੱਲ੍ਹ ਆਪੇ ਦਿਖਾ ਦੇਣੇ ਆ, ਆਪਣੇ ਆਪ ਅੱਖਾਂ ਖੁੱਲ੍ਹੀਆਂ ਇਹਨਾਂ ਦੇ ਰਹਿ ਜਾਣਗੀਆਂ ਵੀ ਹੋ ਕੀ ਗਿਆ। ਇਹਨਾਂ ਦਾ ਲੱਗਦਾ ਵੀ ਅਸੀਂ ਕੰਧਾਂ 6-6 ਫੁੱਟ ਕਰਤੀਆਂ, ਅਸੀਂ ਲੋਹੇ ਦੇ ਕਿੱਲ ਲਾਤੇ, ਅਸੀਂ ਇਹ ਕਰਤੇ ਆ। ਜਿਸ ਟਾਈਮ ਅਸੀਂ ਆਪਣੇ ਵਾਲਾ ਕੰਮ ਕਰਨਾ ਤਾਂ ਦੇਖਦੇ ਰਹਿਣਾ ਵੀ ਹੋ ਕੀ ਗਿਆ ਹੈਗਾ। ਕਰ ਲੈਣ ਤਿਆਰੀਆਂ ਨੂੰ, 3 ਦਿਨ ਤਿਆਰੀਆਂ ਕਰਦੇ ਨੂੰ ਹੋ ਗਿਆ। ਅਸੀਂ ਜਦੋਂ ਆਉਣਾ, ਅਸੀਂ 10 ਮਿੰਟ 'ਚ ਸਾਰਾ ਕੁਝ ਕਰਕੇ ਲੰਘ ਜਾਣਾ।
ਇਹੋ ਜਿਹੀ ਕਿਹੜੀ ਤਿਆਰੀ ਤੁਸੀਂ ਕੀਤੀ ਵੀ 10 ਮਿੰਟਾਂ 'ਚ ਸੂਏ ਵੀ ਪੱਟ ਦੋਗੇ, ਸਾਰਾ ਕੁਝ ਹੈ, ਏਡੇ ਏਡੇ ਭਾਰੇ?
ਇਹ ਤਾਂ ਜਦੋਂ ਗੱਲ ਇਹ ਹੈ, ਦੇਖੋ ਮੈਂ ਇੱਕ ਗੱਲ ਤੁਹਾਨੂੰ ਕਹੂੰਗਾ, ਜਦੋਂ ਗੁਰੂ ਸਾਹਿਬ ਵੱਲ ਹੁੰਦੇ ਆ ਨਾ, ਜਿਹੜਾ ਮੇਨ ਕੀ ਹੈ, ਜਦੋਂ ਨਿਸ਼ਾਨ ਸਾਹਿਬ ਮੂਹਰੇ ਆ ਗਿਆ, ਚਾਹੇ ਫੌਜਾਂ ਨਿਸ਼ਾਨ ਸਾਹਿਬ ਲਾ ਕੇ ਗੱਡੀਆਂ ਦੇ ਉੱਤੇ ਸਾਡੀਆਂ, ਉਹ ਫਤਿਹ ਉੱਤੇ ਬਾਰਡਰਾਂ 'ਤੇ ਵੀ ਕਰ ਜਾਂਦੇ ਆ, ਚਾਹੇ ਕਾਰਗਿਲ ਫਤਿਹ ਕੁਛ ਵੀ ਹੈ। ਜਿਸ ਟਾਈਮ ਅਸੀਂ ਉਹ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਅਗਵਾਈ ਉਹਨਾਂ ਦੀ ਲੈ ਕੇ ਚੱਲਣਾ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ 'ਤੇ ਚੱਲਣਾ, ਤਾਂ ਇਹ ਚੀਜ਼ਾਂ ਤਾਂ ਕੁਛ ਵੀ ਨਹੀਂ ਹੈਗੀਆਂ। ਕਿਉਂਕਿ ਉਹ ਸਮੇਂ ਦੀਆਂ ਜ਼ਾਲਮ ਸਰਕਾਰਾਂ, ਜਦੋਂ ਪਹਿਲਾਂ ਮੁਗਲ ਸਰਕਾਰਾਂ ਹੋਇਆ ਕਰਦੀਆਂ ਸੀਗੀਆਂ, ਤੁਹਾਨੂੰ ਪਤਾ ਹੋਊਗਾ, ਉਦੋਂ ਕਹਿੰਦੇ ਸੀਗੇ ਵੀ ਸਿੱਖ ਕੌਮ ਖਤਮ ਹੋ ਗਈ, ਆਮ ਚੱਲਦਾ ਸੀਗਾ। ਉਦੋਂ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੇ, ਜਿਹੜੇ ਅੱਜ ਟੋਲ ਅੱਜ ਲੱਗੇ ਨੇ, ਉਹ ਟਾਈਮ ਉਹਨਾਂ ਨੇ ਨਾਕਾ ਲਾ ਕੇ ਟਕਾ ਟਕਾ ਇਕੱਠਾ ਕਰਕੇ ਦੱਸਦਾ ਸੀਗਾ ਵੀ ਅਸੀਂ ਹੈਗੇ ਹਾਂ। ਅਸੀਂ ਉਹ ਕੌਮ ਦਾ, ਉਹ ਗੁਰੂਆਂ ਦੀ ਵੰਸ਼ ਹੈ, ਉਹਨਾਂ ਦਾ ਸਾਡੇ 'ਚ ਖੂਨ ਹੈ। ਜਿਸ ਟਾਈਮ ਇਹ ਜਿਹੜੇ ਕਹਿੰਦੇ ਵੀ ਪਾਣੀ ਦੀਆਂ ਬੁਛਾੜਾਂ ਅਸੀਂ ਗੁਲਾਬੀ ਰੰਗ ਦੀਆਂ ਆ, ਅਸੀਂ ਤਾਂ ਜਦੋਂ ਸਰੀਰ ਚਿਰਾਏ ਨੇ, ਟੋਟੇ ਟੋਟੇ ਕਰਾਏ ਆ, ਉਦੋਂ ਨਹੀਂ ਹਟੇ, ਖੋਪਰੀਆਂ ਲਹਾਈਆਂ, ਉਦੋਂ ਨਹੀਂ ਦਬੇ। ਇਹਨਾਂ ਨੂੰ ਕੋਈ ਬਹੁਤ ਵੱਡੀ ਇਹ ਚੀਜ਼ ਦੀ ਗਲਤਫਹਿਮੀ ਹੈ। ਚਾਹੇ ਸਾਡਾ ਮੋਦੀ ਜੀ ਨੇ, ਪ੍ਰਾਈਮ ਮਿਨਿਸਟਰ ਨੇ, ਮੈਨੂੰ ਲੱਗਦਾ ਉਹਨਾਂ ਨੇ ਸਿੱਖ ਇਤਿਹਾਸ ਹੀ ਨਹੀਂ ਪੜ੍ਹਿਆ ਹੈਗਾ, ਚਾਹੇ ਖੱਟਰ ਜੀ ਹੈ, ਇਹਨਾਂ ਨੂੰ ਇਹ ਇਤਿਹਾਸ ਪੜ੍ਹ ਲੈਣਾ ਚਾਹੀਦਾ ਵੀ ਜਦੋਂ ਤਾਂ ਕੋਈ ਆਫਤ ਅੱਜ ਤੱਕ ਆਈ ਹੈ, ਇਤਿਹਾਸ ਗਵਾਹ ਇਹ ਚੀਜ਼ਾਂ ਦਾ, ਤਾਂ ਸਿੱਖ ਕੌਮ ਨੇ ਤੇ ਪੰਜਾਬ ਨੇ ਮੂਹਰੇ ਹੋ ਕੇ ਅਗਵਾਈ ਕਰੀ ਹੈ।
ਘੱਗਰ ਦਰਿਆ ਤੇ ਇਹੋ ਜਿਹੀ ਤਿਆਰੀ ਵੀ ਕਹਿੰਦੇ ਦਰਿਆ ਹੀ ਨਹੀਂ ਟੱਪਣ ਦੇਣਾ।
ਮੈਂ ਕਹਿੰਦਾ ਵੀ ਉਹ ਜੋ ਮਰਜ਼ੀ ਕਰੀ ਜਾਣ, ਇਹ ਦੇਖੋ ਗੱਲ ਇਹ ਹੈ, ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਰਾਜ ਸੀਗਾ, ਤੁਹਾਨੂੰ ਇਤਿਹਾਸ ਚੱਕੋ, ਅਟਕ ਦਰਿਆ ਨੇ ਵੀ ਆਪਣੇ ਆਪ ਰਸਤਾ ਦੇ ਦਿੱਤਾ ਸੀਗਾ। ਵੀਰ ਇਹ ਤਾਂ ਦਰਿਆ ਕਿਹੜੇ ਦਰਿਆ ਨੇ ਯਾਰ, ਕੁਛ ਵੀ ਨਹੀਂ ਹੈਗੇ। ਮੈਂ ਉਹੀ ਗੱਲ ਕਹੀ ਜਾਂਦਾ, ਅਸੀਂ ਉਹ ਮਾਲਕ ਦੀ ਆਪਣਾ ਆਸ਼ੀਰਵਾਦ ਲੈ ਕੇ ਗੁਰੂ ਸਾਹਿਬ ਦਾ ਚੱਲੇ ਹਾਂ, ਆਪਣਾ ਸਿੱਧੂਪੁਰ ਵਾਲੇ ਤਲਵੰਡੀ ਸਾਹਿਬ ਅਰਦਾਸ ਕਰਕੇ ਚੱਲੇ ਹਾਂ, ਅਸੀਂ ਇੱਧਰ ਫਤਿਹਗੜ੍ਹ ਸਾਹਿਬ ਤੋਂ ਚੱਲੇ ਹਾਂ, ਹੋਰ ਸਾਰੇ ਇੱਦਾਂ ਹੀ ਕੋਈ ਹਰਿਮੰਦਰ ਸਾਹਿਬ ਤੋਂ, ਗੁਰੂ ਰਾਮਦਾਸ ਜੀ ਨਗਰੀ ਤੋਂ, ਕਿਉਂਕਿ ਅਸੀਂ ਮੋਢੇ ਉਹਨਾਂ ਦੇ ਸਿਰ ਤੇ ਬੰਨ੍ਹ ਕੇ ਚੱਲੇ ਹਾਂ, ਅਸੀਂ ਆਪਣੇ ਆਪ ਸਿਹਰਾ ਨਹੀਂ ਲੈਣਾ।
ਜਿਹੋ ਜਿਹੀ ਸਰਕਾਰ ਦੀ ਤਿਆਰੀ ਆ, ਤੁਸੀਂ ਜਿਵੇਂ ਖੁੱਲ੍ਹ ਕੇ ਕਹਿ ਰਹੇ ਹੋ ਕਿ ਮਿੰਟ 10 ਹੀ ਲੱਗਣੇ ਆ, ਸੂਏ ਵੀ ਮਿੱਟੀ ਕਰ ਦਿਆਂਗੇ ਸਾਰਾ ਕੁਝ, ਸੀਆਈਡੀ ਵਾਲੇ ਤੰਗ ਕਰ ਰਹੇ ਹੋਣੇ ਵੀ ਇਹੋ ਜਿਹੀ ਤਿਆਰੀ ਕੀ ਹੈ ਤੁਹਾਡੇ?
ਹਾਂਜੀ ਹਾਂ। ਨਹੀਂ ਚਲੋ ਉਹ ਤਾਂ ਤੰਗ ਉਹਨਾਂ ਦਾ, ਦੇਖੋ ਉਹਨਾਂ ਨੇ ਆਪਣੀ ਡਿਊਟੀ ਪੁਗਾਣੀ ਹੈ, ਅਸੀਂ ਆਪਣੀ ਪੁਗਾਣੀ ਹੈ। ਗੱਲ ਤਾਂ ਇਹ ਵੀ ਤੰਗ ਕਰਨਾ ਉਹਨਾਂ ਦਾ ਫਰਜ਼ ਹੈ, ਪਰ ਇਹਦੇ 'ਚ ਇਹ ਹੈ ਵੀ ਜਿੱਦਾਂ ਕੱਲ੍ਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਇੱਕ ਬਿਆਨ ਦਿਆ ਵੀ ਸੈਂਟਰ ਸਰਕਾਰ ਇਹ ਗਲਤ ਕਰਨ ਲੱਗੀ ਹੋਈ, ਮੋਦੀ ਜੀ ਉਹਨਾਂ ਬਹੁਤ ਠੋਸ ਸ਼ਬਦਾਂ 'ਚ ਕਿਹਾ ਸਖਤ ਹੋ ਕੇ ਵੀ ਇਹ ਤੁਹਾਨੂੰ ਨਹੀਂ ਕਰਨਾ ਚਾਹੀਦਾ। ਉਹਦੇ 'ਚ ਮੈਂ ਉਹਨਾਂ ਦੀ ਸ਼ਲਾਘਾ ਕਰੂੰਗਾ ਵੀ ਸੀਐਮ ਸਾਹਿਬ ਤੁਸੀਂ ਬਾਕੀ ਇਹ ਦਿਖਾਤਾ ਵੀ ਤੁਸੀਂ ਪੰਜਾਬ ਨਾਲ ਖੜ੍ਹੇ ਹੋ। ਪਰ ਮੈਂ ਇਹ ਕਹਿਣਾ ਚਾਹੁੰਦਾ, ਇੰਨਾ ਤੁਸੀਂ ਬੋਲ ਕੇ ਤਾਂ ਕਹਿ ਤਿਆ, ਪਰ ਕੱਲ੍ਹ ਨੂੰ ਇੰਨਾ ਕੁ ਹੋਰ ਹੱਲਾਸ਼ੇਰੀ ਦੇ ਕੇ ਜਿਹੜੇ ਸਾਡੇ ਕਿਸਾਨ ਚੱਲੇ ਹੋਏ ਆ ਉਹਨਾਂ ਨੂੰ ਨਾ ਰੋਕਿਓ, ਜ਼ਿਆਦਾ।
ਕਿਸਾਨ ਇਹ ਮਾਨ ਸਾਹਿਬ ਨੇ ਤਾਂ ਕਹਿਤਾ ਨਾ ਵੀ ਸੈਂਟਰ ਖਿਲਾਫ ਧਰਨਾ, ਜਦੋਂ ਮਾਨ ਸਾਹਿਬ ਖਿਲਾਫ ਧਰਨਾ ਤੁਸੀਂ ਲਾਉਂਦੇ ਸੀਗੇ ਤੁਹਾਨੂੰ ਮਿੰਟਾਂ ਦੇ ਵਿੱਚ ਬਹੁਤ ਕੁਝ ਕਹਿ ਦਿੱਤਾ ਸੀਗਾ, ਉਹ ਵੀ ਤੁਹਾਨੂੰ ਸ਼ਾਇਦ ਯਾਦ ਕਿ
ਗੱਲ ਇਹ ਹੈ, ਉਹ ਯਾਦ ਹੈਗਾ, ਪਰ ਅੱਜ ਸਾਡੀ ਸੈਂਟਰ ਨਾਲ ਲੜਾਈ ਹੈਗੀ ਹੈ। ਦੇਖੋ ਜਿਹੜੀ ਸਟੇਟ ਨਾਲ ਹੋਊਗੀ ਉਹ ਬਾਅਦ ਦੀ ਗੱਲ ਹੈ, ਜਿਹੜੀ ਅੱਜ ਦੀ ਸਾਡੀ ਮੇਨ ਲੜਾਈ ਹੈ ਉਹ ਵੀ ਲੜਾਈ ਨਹੀਂ ਅਸੀਂ ਮੰਨ ਸਕਦੇ, ਕਿਉਂਕਿ ਉਦੋਂ ਜਦੋਂ 2021 'ਚ ਅੰਦੋਲਨ ਖਤਮ ਹੋਇਆ, ਤੁਸੀਂ ਉੱਥੇ ਮਿਲਦੇ ਹੋ, ਆਪਾਂ ਇਕੱਠੇ ਵੀ ਹੁੰਦੇ ਰਹੇ, ਇੰਟਰਵਿਊਆਂ ਵੀ ਨੇ, ਉਦੋਂ ਮੋਦੀ ਜੀ ਨੇ ਆਪ ਕਿਹਾ ਸੀਗਾ ਮੈਂ 3 ਕਾਲੇ ਕਾਨੂੰਨ ਰੱਦ ਕਰਦਾ ਤੇ ਜਿਹੜੇ ਇਹਨਾਂ ਦੇ ਬਿਜਲੀ ਬਿੱਲ 20-20 ਹੈ ਉਹ ਆਪਣਾ ਲਾਗੂ ਨਹੀਂ ਕਰੂੰਗਾ, ਉਹ ਮੈਂ ਰੋਕ ਦਿੰਦਾ। ਉਹ ਤੋਂ ਬਾਅਦ ਸਵਾਮੀਨਾਥਨ ਰਿਪੋਰਟ ਲਾਗੂ ਕਰ ਦੂੰਗਾ, ਪਰਚੇ ਹੋਰ, ਪਰ ਉਹਨਾਂ ਦੇ ਉੱਤੇ ਇੱਕ ਵੀ ਗੱਲ ਤੇ ਖਰੇ ਨਹੀਂ ਹੋਏ। ਅਸੀਂ ਤਾਂ ਇਹਨਾਂ ਨੂੰ ਉਹ ਚੀਜ਼ ਯਾਦ ਕਰਾਉਣ ਵਾਸਤੇ ਚੱਲੇ ਹਾਂ ਉੱਥੇ ਵੀ ਉਹ ਕਿਉਂ ਨਹੀਂ 26 ਮਹੀਨੇ 'ਚ ਤੁਸੀਂ ਕਰ ਪਾਏ।
ਦੇਸ਼ ਦੇ ਵਿੱਚ ਚੋਣਾਂ ਵੀ ਸਿਰ ਤੇ ਨੇ ਤੇ ਆਪਾਂ ਬੜਾ ਜਸ਼ਨ ਮਨਾਇਆ ਸੀ ਵੀ ਅਸੀਂ ਅੰਦੋਲਨ ਜਿੱਤ ਗਏ।
ਹਾਂਜੀ ਹਾਂਜੀ,
ਜਿਹੜੀਆਂ ਸ਼ਰਤਾਂ ਤੋਂ ਮੋਦੀ ਸਾਹਿਬ ਨੇ ਯਕੀਨ ਦਿਵਾਇਆ ਸੀ, ਕਹਿੰਦੇ ਸੀ ਭਰੇ ਮਨ ਨਾਲ ਮੈਂ ਕਾਨੂੰਨ ਵਾਪਸ ਲੈਣਾ ਗਾ, ਤੁਹਾਨੂੰ ਲੱਗਦਾ ਕਿ ਮੋਦੀ ਸਾਹਿਬ ਨੇ ਯੂ ਟਰਨ ਲਿਆ? ਕਿਉਂਕਿ ਇੱਥੇ ਤੱਕ ਵੀ ਕਹਿੰਦੇ ਸੀ ਵੀ 2022 ਤੱਕ ਕਿਸਾਨਾਂ ਦੀ ਆਮਦਨ ਡਬਲ ਹੋਊ।
ਅਸੀਂ ਉਹੀ ਮੈਂ ਤੁਹਾਨੂੰ ਕਹਿ ਕੇ ਹਟਿਆ, ਉਹਦਾ 4 ਗੁਣਾ ਕਹਿੰਦੇ ਸੀਗੇ, ਤੁਸੀਂ ਉਹਨਾਂ ਦੇ ਬਿਆਨ ਸੁਣੋ, ਡਬਲ 4 ਗੁਣਾ ਕਹਿੰਦੇ ਸੀਗੇ, ਖੇਤੀਬਾੜੀ ਮੰਤਰੀ ਦਾ ਬਿਆਨ ਸੀਗਾ ਵੀ ਅਸੀਂ 4 ਗੁਣਾ ਆਮਦਨ ਕਰ ਦਾਂਗੇ, ਪਰ 4 ਗੁਣਾ ਕੀ ਉਹਨਾਂ ਡਬਲ ਵੀ ਨਹੀਂ ਕਰੀ ਹੈਗੀ। ਸਾਨੂੰ ਸਮਝ ਨਹੀਂ ਉਹ ਕਾਗਜ਼ਾਂ 'ਚ ਕਿੱਦਾਂ ਕਿਹੜੇ ਅੰਕੜੇ ਲਾਉਂਦੇ ਆ। ਅਸੀਂ ਕਹਿੰਦੇ ਸਵਾਮੀਨਾਥਨ ਦੀ ਰਿਪੋਰਟ ਹੀ ਲਾਗੂ ਕਰ ਦਿਓ, ਜਿਹੜੇ ਰਿਪੋਰਟ ਆ ਉਹ ਵੀ ਸਰਕਾਰ ਨੇ ਬਣਾਈ ਹੋਈ ਆ, ਅਸੀਂ ਤਾਂ ਨਹੀਂ ਬਣਾਈ ਰਿਪੋਰਟ।
ਪੰਜਾਬ 'ਚ ਮੀਟਿੰਗ ਵੀ ਹੋਈ ਹੈ, ਟੇਬਲ ਟਾਕ ਦੇ ਵਿੱਚ ਕਿੰਨਾ ਤੱਥਾਂ ਉੱਤੇ ਸਹਿਮਤੀ ਨਹੀਂ ਬਣ ਰਹੀ?
ਟੇਬਲ ਟਾਕ ਦੇ ਉੱਤੇ ਪਿੱਛੇ ਜਿਹੜੀ ਪਿਛਲੀ ਮੀਟਿੰਗ ਸੀਗੀ ਉਹਦੇ 'ਚ ਐਮਐਸਪੀ ਤੇ ਸਹਿਮਤੀ ਨਹੀਂ ਬਣੀ ਹੈਗੀ, ਸਿਰਫ ਇਹ ਪਰਚੇ ਰੱਦ ਇਕੱਲੇ ਕਰਨ ਤੇ ਕਹਿ ਰਹੇ ਸੀਗੇ, ਨਾ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਤੇ ਸਹਿਮਤ ਸੀਗੇ, ਸਿਰਫ ਇਕੱਲੇ ਪਰਚੇ ਕਹਿੰਦੇ ਸੀਗੇ। ਇੱਕ ਦੋ ਛੋਟੀਆਂ ਮੋਟੀਆਂ ਮੰਗਾਂ ਹੋਰ ਸੀਗੀਆਂ, ਬਿਜਲੀ ਬਿੱਲ ਤੇ ਗੱਲ ਹੋਈ ਵੀ 20 ਵੀ ਸਾਡਾ ਉਹ ਕਰੋ ਵੀ ਰੱਦ ਕਰੋ ਜਿਹੜਾ ਤੁਸੀਂ ਹੁਣ, ਕਿਉਂਕਿ ਪੰਜਾਬ ਦੇ ਵਿੱਚ ਉਹਦਾ ਸਭ ਤੋਂ ਵੱਡਾ ਅਸਰ ਦਿਖ ਰਿਹਾ। ਇਹਨਾਂ ਹਰਿਆਣੇ 'ਚ ਨੇ ਸਰਕਾਰ ਉੱਤੇ ਇਹਨਾਂ ਨੇ ਸਮਾਰਟ ਮੀਟਰ ਲਾਤੇ।
ਵੀ ਪਰਚੇ ਤਾਂ ਐਮਐਸਪੀ ਕਰਕੇ ਦਰਜ ਹੋਏ ਸੀ ਉਸੇ ਲੜਾਈ ਦੇ।
ਹਾਂ, ਉਹੀ ਅੰਦੋਲਨ ਦੇ ਵਿੱਚ ਹੋਏ ਸੀਗੇ ਪਰਚੇ, ਉਹ ਅੰਦੋਲਨ ਟਾਈਮ ਜਿਹੜੇ ਦਿੱਲੀ 'ਚ ਸਾਡੇ ਦਰਜ ਹੋਏ, ਚਾਹੇ 26 ਜਨਵਰੀ ਵਾਲੇ ਸੀਗੇ ਚਾਹੇ ਹੋਰ ਹੈ, ਉਹ ਪਰਚੇ ਦਰਜ ਹੋਏ ਆ, ਉਹ ਰੱਦ ਸਾਰੇ ਕਰਨੇ ਕਿਹਾ ਸੀਗਾ ਇਹਨਾਂ ਨੇ।
ਲਾਸਟ 'ਚ ਕੀ ਕਹਿੰਦੇ ਹੋ, ਕਿਉਂਕਿ ਇੱਕ ਪਾਸੇ ਮੀਟਿੰਗਾਂ ਦਾ ਦੌਰ ਵੀ ਆ, ਇੱਕ ਪਾਸੇ ਟਕਰਾਅ ਵਾਲਾ ਮਾਹੌਲ ਵੀ ਬਣਿਆ ਹੋਇਆ ਹੈਗਾ, ਸਰਕਾਰ ਤੁਹਾਨੂੰ ਦੇਖ ਰਹੀ ਹੋਵੇ ਤਾਂ ਕੀ ਕਹਿੰਦੇ?
ਮੈਂ ਤਾਂ ਇਹ ਕਹਿਣਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਬਾਈ ਜੀ, ਕਰਨ ਜੀ, ਕਿਉਂਕਿ ਜੋ ਸਰਕਾਰ ਹੈ ਐਨੀ ਨਲਾਇਕ ਸਰਕਾਰ, ਨਖੱਦ ਸਰਕਾਰ ਅਸੀਂ ਨਹੀਂ ਦੇਖੀ। ਇੱਕ ਪਾਸੇ ਇਹ ਕਹੀ ਜਾਂਦੇ ਆ ਜਿਹੜਾ ਦੇਸ਼ ਦਾ ਰਾਜਾ ਹੁੰਦਾ ਉਹਨੂੰ ਆਪਣੀ ਪਰਜਾ ਨੂੰ ਖੁਸ਼ ਰੱਖਣਾ ਹੁੰਦਾ, ਪਰ ਮੈਨੂੰ ਇਹ ਗਲਤੀ ਇਹੋ ਜਿਹੀ ਲੱਗੀ ਜਾਂਦੀ ਵੀ ਚਾਹੇ ਖੱਟਰ ਬਣਿਆ ਹੈਗਾ ਦੇਸ਼ ਦਾ ਰਾਜਾ, ਆਪਣਾ ਲਾ ਲਓ ਹਰਿਆਣੇ ਦਾ ਮੁੱਖ ਮੰਤਰੀ ਹੈ, ਚਾਹੇ ਮੋਦੀ ਜੀ ਨੇ, ਪਰ ਇਹ ਛੜੇ ਸੀਗੇ, ਇਹਨਾਂ ਦਾ ਪਰਿਵਾਰ ਨਹੀਂ ਹੈਗਾ। ਸਭ ਤੋਂ ਵੱਡੀ ਮਾਰਾ ਮੈਨੂੰ ਲੱਗਦਾ ਉਹਦੇ ਕਰਕੇ ਉਹਨਾਂ ਨੂੰ ਮਹਿਸੂਸ ਨਹੀਂ ਹੁੰਦਾ ਵੀ ਯਾਰ ਕਿੱਦਾਂ ਲੋਕਾਂ ਦੇ ਵਿੱਚ ਪਰਿਵਾਰ 'ਚ ਵਿਚਰਿਆ ਜਾਂਦਾ, ਕਿੱਦਾਂ ਅਸੀਂ ਇਕੱਠੇ ਰਹਿਣਾ, ਕੀ ਚੀਜ਼ ਕਰਨਾ ਚਾਹੀਦਾ। ਉਹਦੇ ਕਰਕੇ ਹੀ ਇੱਕ ਪਾਸੇ ਗੱਲਬਾਤ ਤਾਂ ਤੋਰੀ ਜਾਂਦੇ ਆ, ਅੱਜ ਵੀ ਚੰਡੀਗੜ੍ਹ ਮੀਟਿੰਗ ਹੈ, ਇੱਕ ਪਾਸੇ ਇਹ ਇੱਧਰ 6-6 ਫੁੱਟ ਬੈਰੀਕੇਡ ਲਾਈ ਜਾਂਦੇ ਸੀਮਿੰਟ ਦੇ ਕਿੱਲਾਂ ਹੋਰ। ਮੈਂ ਉਹੀ ਗੱਲ ਪਹਿਲਾਂ ਕਹਿ ਕੇ ਹਟਿਆ ਬਾਈ ਜੀ, ਇਹ ਬਹੁਤ ਵੱਡੀ ਗਲਤਫਹਿਮੀ 'ਚ ਹੈ। ਜਿਸ ਟਾਈਮ ਪਰਮਾਤਮਾ ਨੇ ਰਹਿਮਤ ਕਰਨੀ ਹੈ, ਕਿਰਪਾ ਹੋਣੀ ਹੈ, 10 ਮਿੰਟ ਨਹੀਂ ਲੱਗਣੇ ਇਹਨਾਂ ਬੈਰੀਕੇਡਾਂ ਜ਼ੋਰ ਲਾ ਲੈਣ, ਜੋ ਇਹਨਾਂ ਤੋਂ ਹੁੰਦਾ ਕਰ ਲੈਣ।
ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਸੋ ਪ੍ਰਧਾਨ ਸਾਹਿਬ ਗੱਲਬਾਤ ਕਰ ਰਹੇ ਸੀਗੇ, ਜੋ ਮੰਗਾਂ ਕਿਸਾਨਾਂ ਦੀਆਂ ਜਾਂ ਜੋ ਟਕਰਾਅ ਵਾਲੀ ਸਥਿਤੀ ਹੈ, ਕੀ ਸੋਚਦੇ ਨੇ, ਸਰਕਾਰ ਨਾਲ ਗੱਲ ਕਿੱਥੇ ਕੁ ਪਹੁੰਚੀ, ਕਿਹਨਾਂ ਤੱਥਾਂ ਦੇ ਉੱਤੇ ਗੱਲ ਨਹੀਂ ਬਣ ਰਹੀ, ਉਹ ਇਹਨਾਂ ਨੇ ਦੱਸੀ ਹੈ ਤੇ ਆਪਣੀ ਮੰਗਾਂ ਮਨਾਉਣ ਦੇ ਲਈ ਜੰਗ ਜਿਹੜੀ ਕੱਲ੍ਹ ਤੋਂ ਛਿੜ ਰਹੀ ਉਹਦੇ ਲਈ ਪੂਰੀ ਤਿਆਰੀ ਵੀ ਖਿੱਚੀ ਹੋਈ ਹੈ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।